ਗ੍ਰਾਮ ਪੰਚਾਇਤ ਅਡਾ ਵੱਲੋਂ ਭੂਮੀ ਅਤੇ ਜਲ ਸੰਭਾਲ ਵਿਭਾਗ ਦੇ ਸਹਿਯੋਗ ਨਾਲ 25 ਲੱਖ ਦੀ ਲਾਗਤ ਨਾਲ ਸੋਲਰ ਮੋਟਰ ਰਾਹੀਂ ਜ਼ਮੀਨਦੋਸ਼ ਨਾਲੀਆਂ ਦਾ ਪ੍ਰੋਜੈਕਟ ਤਹਿਤ ਪਾਈਪ ਪਾਉਣ ਦੀ ਸ਼ੁਰੂਆਤ ਕੀਤੀ ਗਈ ਜਿਸ ਦਾ ਸ਼ੁਭ ਆਰੰਭ ਜਰਨੈਲ ਸਿੰਘ ਵੱਲੋਂ ਟੱਕ ਲਗਾ ਕੇ ਸ਼ੁਰੂ ਕੀਤਾ ਗਿਆ ਇਸ ਸੰਬੰਧੀ ਵਿਭਾਗ ਦੇ ਐਸ ਡੀਓ ਅਮਰਜੀਤ ਸਿੰਘ ਨੇ ਦੱਸਿਆ ਕਿ ਇਸ ਪ੍ਰੋਜੈਕਟ ਤੇ ਮੈਕਮੇ ਵੱਲੋਂ 11 ਲੱਖ ਖਰਚ ਕਰਕੇ ਪਾਈਪ ਅਤੇ ਸੋਲਰ ਸਿਸਟਮ ਲਗਾਏ ਜਾਣਗੇ ਇਸ ਸੰਬੰਧੀ ਪੰਚਾਇਤ ਮੈਂਬਰ ਬਿੰਦਰ ਲਾਲ ਨੇ ਦੱਸਿਆ ਕਿ ਇਸ ਪ੍ਰੋਜੈਕਟ ਤੇ 25 ਲੱਖ ਰੁਪਏ ਖਰਚ ਕੀਤੇ ਜਾਣਗੇ। ਉਹਨਾਂ ਕਿਹਾ ਕਿ ਐਨ ਆਰ ਆਈ ਵੀਰ ਜਸਕਰਨ ਸਿੰਘ ਯੂਕੇ ਵੱਲੋਂ 14,50,000 ਰੁਪਏ ਦੀ ਲਾਗਤ ਨਾਲ ਸੀਚੇਵਾਲ ਮਾਡਲ ਬਣਾਇਆ ਗਿਆ ਹੈ। ਇਹ ਪ੍ਰੋਜੈਕਟ ਮੁਕੰਮਲ ਹੋਣ ਨਾਲ ਗੰਦੇ ਪਾਣੀ ਦੀ ਨਿਕਾਸ ਦੀ ਸਮੱਸਿਆ ਹੱਲ ਹੋ ਜਾਵੇਗੀ। ਉਹਨਾਂ ਕਿਹਾ ਕਿ ਪਿੰਡ ਦੇ ਵਿਕਾਸ ਕੰਮ ਕਰਵਾਉਣ ਲਈ ਪਿੰਡ ਦੇ ਐਨ ਆਰ ਆਈ ਵੀਰ ਵੱਡੇ ਪੱਧਰ ਤੇ ਸਹਿਯੋਗ ਦੇ ਰਹੇ ਹਨ। ਇਸ ਮੌਕੇ ਸਾਬਕਾ ਬਲਾਕ ਸਮਰਤੀ ਮੈਂਬਰ ਗੁਰਨੇਕ ਸਿੰਘ ਦਲਜੀਤ ਸਿੰਘ ਪੰਜ ਜਸਵੀਰ ਸਿੰਘ ਪੰਜ ਬਿੰਦਰ لال ਪੰਜ ਤਰਸੇਮ ਸਿੰਘ ਯੂਕੇ surjit singh ਪੰਜ ਕਸ਼ਮੀਰ ਸਿੰਘ ਸਰਬਜੀਤ ਸਿੰਘ ਢੇਸੀ ਦਵਿੰਦਰ ਸਿੰਘ ਅਵਤਾਰ ਸਿੰਘ ਬਲਵੀਰ ਸਿੰਘ surjit singh USA ਤੀਰਤ ਸਿੰਘ ਤੋਂ ਇਲਾਵਾ ਪਿੰਡ ਵਾਸੀ ਹਾਜ਼ਰ ਸਨ ਅੱਜ ಗ್ರಾಮ ਪੰਚਾਇਤ ਢੰਡਾ ਵੱਲੋਂ ਚੱਕਰ ਤੇ ਅੰਡਰਗਰਾਊਂਡ ਜਿਹੜੇ ਪੈਪਾਉਣ ਦਾ ਕੰਮ ਜਿਹੜਾ ਸ਼ੁਰੂ ਕੀਤਾ ਗਿਆ ਇਹ ਜਿਹੜਾ ਕੰਮ ਆ ਭੂਮੀ ਅਤੇ ਜਲ ਸੰਭਾਲ ਵਿਭਾਗ ਪੰਜਾਬ ਦੇ ਸਹਿਯੋਗ ਨਾਲ ਜਿਹੜਾ ਉਹ ਕਰਾਇਆ ਜਾ ਰਿਹਾ ਇਸ ਤੋਂ ਪਹਿਲਾਂ ਹੀ ਸਾਡੇ ਪਿੰਡ ਦੇ ਐਨਆਰਆਈ ਵੀਰ ਜੱਸੀ ਯੂਕੇ ਵੱਲੋਂ ਇਸ ਪ੍ਰੋਜੈਕਟ ਵਾਸਤੇ ਜਿਹੜੇ ਆ 14 ਲੱਖ ਰੁਪਏ ਖਰਚ ਕਰਕੇ ਜਿਹੜੀ ਉਹਨਾਂ ਦੀ ਜਿਹੜੇ ਖੂਹ ਪੱਤੇ ਗਏ ਸੀ ਕਮਰੇ ਬਣਾਏ ਗਏ ਸੀਗੇ ਤੇ ਉਹਦੀ ਚਾਰਦਵਾਰੀ ਕੀਤੀ ਸੀ ਜਿਹੜਾ ਅੱਜ ਸਾਡੇ ਸਬੰਧਤ ਮੈਕਮੇਂ ਵੱਲੋਂ ਇੱਥੇ ਪਿੰਡ ਪਹੁੰਚੇ ਆ ਉਹਨਾਂ ਨੇ ਪਹੁੰਚ ਕੇ ਜਿਹੜੇ ਇਸ ਕੰਮ ਦੀ ਜਿਹੜੀ ਸ਼ੁਰੂਆਤ ਕਰਾਈ ਆ ਲਗਭਗ 3 ਜਾਂ 4 ਦਿਨਾਂ ਵਿੱਚ ਜਿਹੜੇ ਇਹ 11.5 ਲੱਖ ਦੀ ਜਿਹੜੀ ਪੈ ਪਿਆ ਉਹੋ ਪਾਈ ਜਾਣੇ ਆ ਅਸੀਂ ਤਹਿਤ ਧੰਨਵਾਦ ਕਰਦੇ ਆ ਐਨਆਰ ਵੀਰ ਤੇ ਸਹਿਯੋਗੀਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗ੍ਰਾਮ ਪੰਚਾਇਤ ਢੱਡਾ ਵੱਲੋਂ ਭੂਮੀ ਅਤੇ ਜਲ ਸੰਭਾਲ ਵਿਭਾਗ ਦੇ ਸਹਿਯੋਗ ਨਾਲ 25 ਲੱਖ ਦੀ ਲਾਗਤ ਨਾਲ ਸੋਲਰ ਮੋਟਰ ਰਾਹੀਂ ਜ਼ਮੀਨਦੋਸ਼ ਨਾਲੀਆਂ ਦਾ ਪ੍ਰੋਜੈਕਟ ਤਹਿਤ ਪਾਈਪ ਪਾਉਣ ਦੀ ਸ਼ੁਰੂਆਤ ਕੀਤੀ ਗਈ ਜਿਸ ਦਾ શુભ ਆਰੰਭ ਜਰਨੈਲ ਸਿੰਘ ਵੱਲੋਂ ਟੱਕ ਲਗਾ ਕੇ ਸ਼ੁਰੂ ਕੀਤਾ ਗਿਆ ਇਸ ਸੰਬੰਧੀ ਵਿਭਾਗ ਦੇ ਐਸ ਡੀਓ ਅਮਰਜੀਤ ਸਿੰਘ ਨੇ ਦੱਸਿਆ ਕਿ ਇਸ ਪ੍ਰੋਜੈਕਟ ਤੇ ਮਹਿਕਮੇ ਵੱਲੋਂ 11 ਲੱਖ ਖਰਚ ਕਰਕੇ ਪਾਈਪ ਅਤੇ ਸੋਲਰ ਸਿਸਟਮ ਲਗਾਏ ਜਾਣਗੇ ਇਸ ਸੰਬੰਧੀ ਪੰਚਾਇਤ ਮੈਂਬਰ ਬਿੰਦਰ لال ਨੇ ਦੱਸਿਆ ਕਿ ਇਸ ਪ੍ਰੋਜੈਕਟ ਤੇ 25 ਲੱਖ ਰੁਪਏ ਖਰਚ ਕੀਤੇ ਜਾਣਗੇ ਉਨ੍ਹਾਂ ਕਿਹਾ ਕਿ ਐਨ ਆਰ ਆਈ ਵੀਰ ਜਸਕਰਨ ਸਿੰਘ ਯੂਕੇ ਵੱਲੋਂ 14 ਲੱਖ 50 ਹਜ਼ਾਰ ਰੁਪਏ ਦੀ ਲਾਗਤ ਨਾਲ ਸੀਚੇਵਾਲ ਮਾਡਲ ਬਣਾਇਆ ਗਿਆ ਹੈ ਇਹ ਪ੍ਰੋਜੈਕਟ ਮੁਕੰਮਲ ਹੋਣ ਨਾਲ ਗੰਦੇ ਪਾਣੀ ਦੀ ਨਿਕਾਸ ਦੀ ਸਮੱਸਿਆ ਹੱਲ ਹੋ ਜਾਵੇਗੀ ਉਹਨਾਂ ਕਿਹਾ ਕਿ ਪਿੰਡ ਦੇ ਵਿਕਾਸ ਕੰਮ ਕਰਵਾਉਣ ਲਈ ਪਿੰਡ ਦੇ ਐਨ ਆਰ ਆਈ ਵੀਰ ਵੱਡੇ ਪੱਧਰ ਤੇ ਸਹਿਯੋਗ ਦੇ ਰਹੇ ਹਨ ਇਸ ਮੌਕੇ ਸਾਬਕਾ ਬਲਾਕ ਸਮਤੀ ਮੈਂਬਰ ਗੁਰਨੇਕ ਸਿੰਘ ਦਲਜੀਤ ਸਿੰਘ ਪੰਚ ਜਸਵੀਰ ਸਿੰਘ ਪੰਚ ਬਿੰਦਰ ਲਾਲ ਪੰਚ ਤਰਸੇਮ ਸਿੰਘ ਯੂਕੇ ਸੁਰਜੀਤ ਸਿੰਘ ਪੰਚ ਕਸ਼ਮੀਰ ਸਿੰਘ ਸਰਬਜੀਤ ਸਿੰਘ ਢੇਸੀ ਦਵਿੰਦਰ ਸਿੰਘ ਅਵਤਾਰ ਸਿੰਘ ਬਲਵੀਰ ਸਿੰਘ ਸੁਰਜੀਤ ਸਿੰਘ ਯੂਐਸਏ ਤੀਰਤ ਸਿੰਘ ਤੋਂ ਇਲਾਵਾ ਪਿੰਡ ਵਾਸੀ ਹਾਜ਼ਰ ਸਨ ਅੱਜ ಗ್ರಾಮ ਪੰਚਾਇਤ ਢੰਡਾ ਵੱਲੋਂ ਚੱਕਰ ਤੇ ਅੰਡਰਗਰਾਊਂਡ ਜਿਹੜੇ ਪਾਈਪਾਂ ਦਾ ਕੰਮ ਜਿਹੜਾ ਸ਼ੁਰੂ ਕੀਤਾ ਗਿਆ ਇਹ ਜਿਹੜਾ ਕੰਮ ਆ ਭੂਮੀ ਅਤੇ ਜਲ ਸੰਭਾਲ ਵਿਭਾਗ ਪੰਜਾਬ ਦੇ ਜੇਜੋਗ ਨਾਲ ਜਿਹੜਾ ਉਹ ਕਰਾਇਆ ਜਾ ਰਿਹਾ ਇਸ ਤੋਂ ਪਹਿਲਾਂ ਸੀ ਸਾਡੇ ਪਿੰਡ ਦੇ ਐਨ ਆਰ ਆਈ ਵੀਰ ਜੱਸੀ ਯੂਕੇ ਵੱਲੋਂ ਇਸ ਪ੍ਰੋਜੈਕਟ ਵਾਸਤੇ ਜਿਹੜੇ ਆ 14 ਲੱਖ ਰੁਪਏ ਖਰਚ ਕਰਕੇ ਜਿਹੜੀ ਉਹਨਾਂ ਦੀ ਜਿਹੜੇ ਖੂਬ ਪੱਟੇ ਗਏ ਸੀ ਕਮਰੇ ਬਣਾਏ ਗਏ ਸੀਗੇ ਤੇ ਉਹਦੀ ਚਾਰਦਵਾਰੀ ਕੀਤੀ ਸੀ ਜਿਹੜਾ ਅੱਜ ਸਾਡੇ ਸਬੰਧਤ ਮੈਕਮੇਂ ਵੱਲੋਂ ਇੱਥੇ ਪਿੰਡ ਪਹੁੰਚੇ ਉਹਨਾਂ ਨੇ ਪਹੁੰਚ ਕੇ ਜਿਹੜਾ ਇਸ ਕੰਮ ਦੀ ਜਿਹੜੀ ਸ਼ੁਰੂਆਤ ਕਰਾਈ ਆ ਲਗਭਗ 3 ਜਾਂ 4 ਦਿਨਾਂ ਵਿੱਚ ਜਿਹੜੀ ਇਹ 1.11 ਲੱਖ ਦੇ ਜਿਹੜੇ ਪੈ ਪਿਆ ਉਹੋ ਪਾਈ ਜਾਣੇ ਆ ਅਸੀਂ ਤਹਿਤ ਧੰਨਵਾਦ ਕਰਦੇ ਆ ਨਰੇ ਵੀਰ ਤੇ ਸਹਿਯੋਗੀਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ